ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ ਰਚ ਭਲੇ ਸੰਜੋਗ। ਸੰਤ ਬਨਿਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ ਲੇਹ ਜਾਏ ਬਜੋਗ। ਸਾਧ ਸੰਗ ਹਰ ਗੁਣ ਰਮੇ ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬਤਰ ਐਸਾ ਪੂਰਨੇ।
ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹੱਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ ਰਚ ਭਲੇ ਸੰਜੋਗ। ਸੁਨਤ ਬਨਿਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ ਲੇਹ ਜਾਏ ਬਜੋਗ। ਸਾਧ ਸੰਗ ਹਰ ਗੁਣ ਰਮੇ ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹੱਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ।
ਸੋ ਸਾਹਾ ਬਿੰਦ ਨਾ ਵਿਸਰਿਓ, ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ, ਰਚ ਭਲੇ ਸੰਜੋਗ। ਸੰਤ ਬਨਿਤਾ ਸਾਜਨ ਸੇਵਕ, ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲੇਹ ਜਾਇ ਬਜੋਗ। ਸਾਧ ਸੰਗ ਹਰ ਗੁਣ ਰਮੇ, ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼, ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼, ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ, ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ, ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ।
ਗ੍ਰਹਿ ਮੰਦਰ ਰਥ ਅਸ ਦੇ, ਰਚ ਭਲੇ ਸੰਜੋਗ। ਸੁਨਤ ਬਨਿਤਾ ਸਾਜਨ ਸੇਵਕ, ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲੇਹ ਜਾਇ ਬਜੋਗ। ਸਾਧ ਸੰਗ ਹਰ ਗੁਣ ਰਮੇ, ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼, ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼, ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ, ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ, ਰਚ ਭਲੇ ਸੰਜੋਗ। ਸੁਨਤ ਬਨਿਤਾ ਸਾਜਨ ਸੇਵਕ, ਦੀਨੇ ਪ੍ਰਭ ਦੇਵਨ ਜੋਗ।
ਹਰ ਸਿਮਰਤ ਤਨ ਮਨ ਹਰਿਆ, ਲੇਹ ਜਾਇ ਜੋਗ। ਸਾਧ ਸੰਗ ਹਰ ਗੁਣ ਰਮੇ, ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇਹ। ਪੌੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ, ਰਚ ਭਲੇ ਸੰਜੋਗ। ਸੁਨਤ ਬਨਿਤਾ ਸਾਜਨ ਸੇਵਕ, ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲੇਹ ਜਾਇ ਜੋਗ। ਸਾਧ ਸੰਗ ਹਰ ਗੁਣ ਰਮੇ, ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ।
ਅਖੰਡਨ ਕਲ ਕਲੇਸ਼, ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ, ਸਰਬਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼, ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ, ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ, ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ, ਰਚ ਭਲੇ ਸੰਜੋਗ। ਸੰਤ ਬਨਿਤਾ ਸਾਜਨ ਸੇਵਕ, ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲੇਹ ਜਾਏ ਬਜੋਗ। ਸਾਧ ਸੰਗ ਹਰ ਗੁਣ ਰਮੇ, ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ, ਸਰਬਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼, ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ, ਸਰਬਤਰ ਐਸਾ ਪੂਰਨੇ।
ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ ਰਚ ਭਲੇ ਸੰਜੋਗ। ਸੰਤ ਬਨਿਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ ਲੇਹ ਜਾਏ ਬਜੋਗ। ਸਾਧ ਸੰਗ ਹਰ ਗੁਣ ਰਮੇ ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ।
ਸੋ ਸਾਹਾ ਬਿੰਦ ਨਾ ਵਿਸਰਿਓ, ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ, ਰਚ ਭਲੇ ਸੰਜੋਗ। ਸੰਤ ਬਨਿਤਾ ਸਾਜਨ ਸੇਵਕ, ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲੇਹ ਜਾਇ ਬਜੋਗ। ਸਾਧ ਸੰਗ ਹਰ ਗੁਣ ਰਮੇ, ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ, ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ।
ਗ੍ਰਹਿ ਮੰਦਰ ਰਥ ਅਸ ਦੇ ਰਚ ਭਲੇ ਸੰਜੋਗ। ਸੰਤ ਬਨਿਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ ਲੇਹ ਜਾਏ ਬਜੋਗ। ਸਾਧ ਸੰਗ ਹਰ ਗੁਣ ਰਮੇ ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇ। ਪੌੜੀ। ਜਿਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ ਰਚ ਭਲੇ ਸੰਜੋਗ। ਸੰਤ ਬਨਿਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ।
ਹਰਿ ਸਿਮਰਤ ਤਨ ਮਨ ਹਰਿਆ, ਲੇਹਿ ਜਾਇ ਜੋਗ। ਸਾਧ ਸੰਗ ਹਰਿ ਗੁਣ ਰਮੇ, ਬਿਨਸੇ ਸਭ ਰੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਮਨ ਇੱਛਾ ਦਾਨ ਕਰਨ ਸਰਬੱਤਰ ਐਸਾ ਪੂਰਨੇ। ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾਹ ਦੂਰਨੇ। ਹਬ ਰੰਗ ਮਾਣੇ ਜਿਸ ਸੰਗ ਤੇ ਸਿਉ ਲਈਏ ਨੇਹ। ਸੋ ਸਾਹਾ ਬਿੰਦ ਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇਹ। ਪਉੜੀ। ਜਿਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੇ, ਰਚ ਭਲੇ ਸੰਜੋਗ। ਸੁਨਤ ਬਨਿਤਾ ਸਾਜਨ ਸੇਵਕ, ਦੀਨੇ ਪ੍ਰਭ ਦੇਵਨ ਜੋਗ। ਹਰਿ ਸਿਮਰਤ ਤਨ ਮਨ ਹਰਿਆ, ਲੇਹਿ ਜਾਇ ਜੋਗ। ਸਾਧ ਸੰਗ ਹਰਿ ਗੁਣ ਰਮੇ, ਬਿਨਸੇ ਸਭ।